ਜਿਹੜੀ ਕੇਂਦਰ ਸਰਕਾਰ ਹੈ ਉਹਨੂੰ ਸਮਝ ਜਾਣਾ ਚਾਹੀਦਾ ਹੈ ਕਿ ਪੰਜਾਬੀ ਬਹੁਤੀ ਦੇਰ ਵਿਤਕਰੇ ਨਹੀਂ ਸਹਿਣਗੇ। ਤੁਸੀਂ ਲਗਾਤਾਰ ਕਦੇ ਕਿਸਾਨਾਂ ਨਾਲ ਵਿਤਕਰਾ ਕਰਦੇ ਹੋ, ਕਦੇ ਕਿਸੇ ਹੋਰ ਢੰਗ ਨਾਲ ਘੱਟ ਗਿਣਤੀਆਂ ਨਾਲ ਤੁਸੀਂ ਵਿਤਕਰਾ ਕਰਦੇ ਹੋ, ਪਰ ਅਜਿਹੇ ਵਿਤਕਰੇ ਕੇਂਦਰ ਨੂੰ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ। ਹੁਣ ਕੇਂਦਰ, ਕਿਉਂਕਿ ਹਰਿਆਣੇ 'ਚ ਉਹਨਾਂ ਦੀ ਆਪਣੀ ਸਰਕਾਰ ਹੈ, ਇਸ ਕਰਕੇ ਉਹ ਲਗਾਤਾਰ ਦਬਾਅ ਬਣਾ ਰਹੇ ਨੇ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਨੇ ਕਿ ਛੱਡੋ ਜੀ ਪਾਣੀ। ਪਰ ਕੇਂਦਰ ਜਿਹੜੀ ਦੇਖੋ, ਕੇਂਦਰ ਜਿਹੜਾ ਹੈਗਾ ਇੱਕ ਕਿਸਮ ਦਾ ਬਾਪ ਹੈ ਉਹ ਸਾਰੇ ਸਟੇਟਾਂ ਦਾ, ਤੇ ਜਿਹੜਾ ਪਿਓ ਹੁੰਦਾ ਉਹਨੂੰ ਸਾਰ ਕਿਤੇ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਪੰਜਾਬ ਨਾਲ ਤਾਂ ਪਹਿਲਾਂ ਹੀ ਤੁਸੀਂ ਉਹਨਾਂ ਦੇ ਕਿੰਨੇ ਫੰਡ ਰੋਕੀ ਬੈਠੇ ਹੋ, ਭਾਵੇਂ ਸਿਹਤ ਵਾਲੇ ਫੰਡ ਨੇ, ਭਾਵੇਂ RDF fund ਹੈ, ਕਿੰਨੇ ਫੰਡ ਪਹਿਲਾਂ ਨਹੀਂ ਤੁਸੀਂ ਦੇ ਰਹੇ, ਕੋਰਟਾਂ 'ਚ ਮੁਕੱਦਮੇ ਚੱਲ ਰਹੇ ਨੇ, ਤੇ ਹੁਣ ਤੁਸੀਂ ਪਾਣੀ ਨਾਲ ਵੀ ਧੱਕਾ ਕਰ ਰਹੇ ਹੋ। ਮੈਨੂੰ ਲੱਗਦਾ ਹੈ ਕਿ ਕੇਂਦਰ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਜਿਸ ਢੰਗ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੇ ਲੋਕ ਇਸ ਢੰਗ ਨੂੰ ਸਵੀਕਾਰ ਨਹੀਂ ਕਰਨਗੇ। ਪੰਜਾਬ ਕਿਉਂਕਿ ਬਾਰਡਰ ਏਰੀਆ ਹੈ, ਜਿਹੜਾ ਸਰਹੱਦੀ ਸੂਬਾ ਹੈ, ਇੱਥੇ ਅਮਨ ਬਹੁਤ ਜ਼ਰੂਰੀ ਹੈ। ਖਾਸ ਕਰਕੇ ਤਾਜ਼ਾ ਸਥਿਤੀ 'ਚ ਜਦੋਂ ਦੇਸ਼ ਦੇ ਉੱਤੇ ਭਾਰਤ ਤੇ ਪਾਕਿਸਤਾਨ ਤੇ ਜੰਗ ਲੱਗਣ ਦਾ ਖਤਰਾ ਮੰਡਰਾ ਰਿਹਾ ਹੈ, ਤੇ ਇਹ ਧੱਕਾ ਹੀ ਸੀ ਨਾ ਪੰਜਾਬ ਦਾ ਵੀ ਧੱਕੇ ਦਾ। ਫਿਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਜਿਹੜਾ ਸਥਾਈ ਮੈਂਬਰ ਹੁੰਦਾ ਸੀ ਪੰਜਾਬ, ਉਹ ਮੈਂਬਰ ਹੀ ਵੀ ਖਤਮ ਕਰਤੀ। ਤਰ੍ਹਾਂ ਤਰ੍ਹਾਂ ਨਾਲ ਹਮੇਸ਼ਾ ਪੰਜਾਬ ਨਾਲ ਵਿਤਕਰੇ ਕਰਦੀ ਹੈ ਕੇਂਦਰ ਸਰਕਾਰ, ਭਾਵੇਂ ਕੋਈ ਹੋਵੇ, ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਵੇਂ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਹਰੇਕ ਸਰਕਾਰ ਪੰਜਾਬ ਨਾਲ ਵਿਤਕਰਾ ਕਰਦੀ ਹੈ। ਦਰਿਆ ਲੰਘਦੇ ਪੰਜਾਬ 'ਚ ਨੇ, ਤੇ ਜਿਹੜਾ ਰਿਪੇਰੀਅਨ ਐਕਟ ਹੈ ਉਹ ਕਹਿੰਦਾ ਵੀ ਉਦੋਂ ਉਸ ਰਾਜ ਦਾ ਹੱਕ ਹੈ ਜਿੱਥੋਂ ਲੰਘਦੇ ਨੇ, ਪਰ ਜਦੋਂ ਹੜ੍ਹ ਆਉਂਦੇ ਨੇ ਉਦੋਂ ਫਿਰ ਕਹਿੰਦੇ ਨਹੀਂ ਬਿਲਕੁਲ ਪਾਣੀ ਬੰਦ ਕਰ ਦਿਓ ਜੀ, ਸਾਨੂੰ ਨਹੀਂ ਚਾਹੀਦਾ। ਹੜ੍ਹਾਂ ਦੀ ਮਾਰ ਝੱਲਦੇ ਨੇ ਤਾਂ ਪੰਜਾਬ ਦੇ ਲੋਕ ਝੱਲਦੇ ਨੇ। ਤੇ ਹੁਣ ਜਦੋਂ ਪੰਜਾਬ ਨੂੰ ਲੋੜ ਹੈ, ਦੇਖੋ ਪੰਜਾਬ ਦੇ 80 ਬਲਾਕ, ਸੰਦੀਪ ਜੀ, 153 ਬਲਾਕ ਨੇ ਪੰਜਾਬ ਦੇ, ਤੇ 80 ਬਲਾਕਾਂ 'ਚ ਜਿਹੜਾ ਹੈਗਾ ਪਾਣੀ ਵੀ ਇੰਨਾ ਥੱਲੇ ਚਲਿਆ ਗਿਆ ਕਿ ਡਾਰਕ ਜ਼ੋਨ ਐਲਾਨਿਆ ਹੋਇਆ। 20-25 ਜਿਹੜੇ ਬਲਾਕ ਉਹ ਤਾਂ ਇਹੋ ਜਿਹੇ ਨੇ ਕਿ ਬਹੁਤ ਜ਼ਿਆਦਾ ਡਾਰਕ ਜ਼ੋਨ ਨੇ, ਉੱਥੇ ਤਾਂ ਪਾਣੀ ਬਿਲਕੁਲ ਹੀ ਨਹੀਂ, ਪੀਣ ਵਾਲਾ ਪਾਣੀ ਦਾ ਵੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਵੀ ਪਾਣੀ ਉਹ ਵੀ ਨਹੀਂ ਰਹੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੁਆਧੀ ਪੰਜਾਬ ਦਾ ਪ੍ਰੋਗਰਾਮ ਖਬਰ ਤੇ ਝਾਤ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਮੌਜੂਦਾ ਸਮੇਂ ਜੋ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਨਾਲ ਪੰਜਾਬ ਸਰਕਾਰ ਜਾਂ ਪੰਜਾਬ ਆਮੋ ਸਾਹਮਣੇ ਹੈ। ਇੱਕ ਵਾਰ ਫਿਰ ਪੰਜਾਬ ਤੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ ਇਸ ਨੂੰ ਲੈ ਕੇ ਆਮੋ ਸਾਹਮਣੇ ਨੇ, ਜਿੱਥੇ ਉੱਥੇ ਅੱਜ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਦੇ ਉੱਤੇ ਆਲ ਪਾਰਟੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ bhagwant mann ਦੇ ਵੱਲੋਂ ਜਿੱਥੇ ਵੱਡੇ ਬਿਆਨ ਦਿੱਤੇ ਗਏ ਨੇ, ਉੱਥੇ ਹੀ ਪੰਜਾਬ ਬੀਜੇਪੀ ਦੇ ਵੱਲੋਂ ਸੁਨੀਲ ਜਾਖੜ ਦੇ ਵੱਲੋਂ ਵੀ ਇਸ ਮਸਲੇ ਦੇ ਉੱਤੇ ਇੱਕ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜੋ ਕੁਝ ਗੱਲਬਾਤ ਕੀਤੀ ਗਈ ਹੈ ਉਹਦੇ ਉੱਤੇ ਵੀ ਬਾਬਤ ਗੱਲਬਾਤ ਕਰਾਂਗੇ। ਮੌਜੂਦਾ ਸਮੇਂ ਜੋ ਸੰਕਟ ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਹੋ ਰਿਹਾ, ਇਹਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧੀ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਲੰਬੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਦਾ ਮਸਲਾ ਜਿਉਂ ਦਾ ਤਿਉਂ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ SYL ਨਹਿਰ ਨੂੰ ਲੈ ਕੇ ਜਾਂ ਫਿਰ ਪਾਣੀ ਜਦੋਂ ਵੋਟਾਂ ਦੇ ਨਜ਼ਦੀਕ ਚੱਲਦੀ ਹੈ ਗੱਲਬਾਤ ਨਾ, ਪਰ ਹੁਣ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ BBMB ਦੇ ਵੱਲੋਂ ਜਿਸ ਤਰ੍ਹਾਂ ਵਾਧੂ ਪਾਣੀ ਛੱਡਣ ਦੇ ਲਈ 85,000 ਜਾਂ 8500 ਕਿਊਸਿਕ ਪਾਣੀ ਛੱਡਣ ਦੇ ਲਈ ਜਿਹੜਾ ਫੈਸਲਾ ਲਿਆ ਗਿਆ ਸੀ, ਤੇ ਮੁੱਖ ਮੰਤਰੀ bhagwant mann ਜਿਸ ਤਰ੍ਹਾਂ ਇਸ ਫੈਸਲੇ ਦੇ ਖਿਲਾਫ ਡਟੇ ਨੇ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਆਲ ਜਿਹੜੀ ਪਾਰਟੀ ਦੀ ਮੀਟਿੰਗ ਹੋਈ ਹੈ ਪੰਜਾਬ ਦੇ ਵਿੱਚ?
ਮਨਦੀਪ ਜੀ, ਅੱਜ ਦੋ ਮੀਟਿੰਗਾਂ ਹੋਈਆਂ ਨੇ। ਇੱਕ ਮੀਟਿੰਗ ਚੱਲ ਰਹੀ ਹੈ, ਉਹ ਮੀਟਿੰਗ ਹੈ ਜਿਹੜੀ ਕੇਂਦਰ ਵੱਲੋਂ ਚਾਰ ਰਾਜਾਂ ਦੇ ਮੁੱਖ ਸਕੱਤਰ ਸੱਦੇ ਗਏ ਨੇ ਤੇ ਪੰਜਾਬ ਦੇ ਕਿਉਂਕਿ ਚੀਫ ਸੈਕਟਰੀ ਛੁੱਟੀ ਤੇ ਨੇ, ਇਸ ਕਰਕੇ ਉਹਨਾਂ ਦੀ ਥਾਂ ਅਲੋਕ ਸ਼ੇਖਰ ਜੀ ਜਿਹੜੇ ਕਿ ਗ੍ਰਹਿ ਮਾਮਲਿਆਂ ਦੇ ਵਧੀਕ ਸਕੱਤਰ ਨੇ ਤੇ ਨਾਲ ਦੀ ਨਾਲ ਜਿਹੜੇ ਸਿੰਚਾਈ ਵਿਭਾਗ ਦੇ ਸਕੱਤਰ ਨੇ ਕ੍ਰਿਸ਼ਨ ਕੁਮਾਰ, ਉਸ ਮੀਟਿੰਗ 'ਚ ਸੰਬੋਧਿਤ ਕਰ ਰਹੇ ਨੇ।
ਜੀ ਜੀ
ਉਹ ਮੀਟਿੰਗ ਚੱਲ ਰਹੀ ਹੈ ਹਾਲੇ। ਉਹਦੇ 'ਚ ਹਰਿਆਣੇ ਦੇ ਚੀਫ ਸੈਕਟਰੀ ਮੌਜੂਦ ਨੇ, ਰਾਜਸਥਾਨ ਦੇ ਚੀਫ ਸੈਕਟਰੀ ਮੌਜੂਦ ਨੇ, ਹਿਮਾਚਲ ਪ੍ਰਦੇਸ਼ ਦੇ ਚੀਫ ਸੈਕਟਰੀ ਮੌਜੂਦ ਨੇ ਤੇ ਪੰਜਾਬ ਦੇ ਜਿਹੜੇ ਦੋ ਅਧਿਕਾਰੀਆਂ ਦੇ ਮੈਂ ਨਾਂ ਤੁਹਾਨੂੰ ਦੱਸ ਚੁੱਕਿਆ, ਉਹਦੇ ਵੇਰਵੇ ਜੇ ਆਪਣੇ ਕੋਲ ਨਹੀਂ ਆਏ।
ਜੀ ਜੀ
ਪਰ ਇੱਕ ਮੀਟਿੰਗ ਹੋਈ ਸੀ, ਆਲ ਪਾਰਟੀ ਮੀਟਿੰਗ, ਜਿਹੜੀ ਕਿ ਆਮ ਆਦਮੀ ਪਾਰਟੀ ਨੇ ਕਹਿ ਲਓ ਜਾਂ ਕਹਿ ਲਓ ਕਿ ਪੰਜਾਬ ਸਰਕਾਰ ਨੇ ਬੁਲਾਈ ਸੀ।
ਜੀ।
ਉਹ ਚੰਡੀਗੜ੍ਹ 'ਚ ਸਮਾਪਤ ਹੋ ਚੁੱਕੀ ਹੈ ਤੇ ਉਸ ਮੀਟਿੰਗ 'ਚ ਅਕਾਲੀ ਦਲ ਦੇ ਜਿਹੜੇ ਹੈਗੇ ਸੀ ਡਾਕਟਰ ਦਲਜੀਤ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ ਸ਼ਾਮਲ ਹੋਏ। ਕਾਂਗਰਸ ਪਾਰਟੀ ਵੱਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਰਾਣਾ ਕੇਪੀ ਉੱਥੇ ਸ਼ਾਮਲ ਹੋਏ। ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਤੇ ਮਨੋਰੰਜਨ ਕਾਲੀਆ ਉੱਥੇ ਮੌਜੂਦ ਸਨ। ਆਮ ਆਦਮੀ ਪਾਰਟੀ ਦੇ bhagwant mann ਤੋਂ ਬਿਨਾਂ ਅਮਨ ਅਰੋੜਾ ਉੱਥੇ ਹਾਜ਼ਰ ਸਨ।
ਜੀ।
ਇਸੇ ਤਰ੍ਹਾਂ ਖੱਬੀਆਂ ਧਿਰਾਂ ਵੱਲੋਂ ਬੰਤ ਬਰਾੜ ਤੇ ਕਾਮਰੇਡ ਸੁਖਵਿੰਦਰ ਸੇਖੋਂ ਤੇ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਤੇ ਉਹਨਾਂ ਦੇ ਜਿਹੜੇ ਵਿਧਾਇਕ ਨੇ ਡਾਕਟਰ ਨਛੱਤਰਪਾਲ ਹਾਜ਼ਰ ਸਨ।
ਜੀ।
ਮਨਦੀਪ ਜੀ, ਇਸ ਮੀਟਿੰਗ 'ਚ ਇੱਕ ਸਾਰੀਆਂ ਪਾਰਟੀਆਂ ਪੰਜਾਬ ਸਰਕਾਰ ਦੀ ਪਿੱਠ 'ਤੇ ਆ ਗਈਆਂ ਨੇ ਤੇ ਇੱਥੋਂ ਤੱਕ ਕਿ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਭਾਜਪਾ ਦੀ ਜਿਹੜੀ ਪੰਜਾਬ ਇਕਾਈ ਹੈ ਉਹ ਸਾਰੀ ਦੀ ਸਾਰੀ ਪੰਜਾਬ ਸਰਕਾਰ ਦੇ ਨਾਲ ਹੈ।
ਜੀ
ਤੇ ਮੁੱਖ ਮੰਤਰੀ ਨੇ ਤਰਕ ਦਿੱਤੇ ਨੇ ਵੀ ਦੇਖੋ ਜਿਹੜਾ ਹਰਿਆਣਾ ਹੈ ਉਹ ਆਪਣੇ ਹਿੱਸੇ ਦਾ ਜਿਹੜਾ ਪਾਣੀ ਇੱਕ ਸਾਲ ਲਈ ਪਾਣੀ ਦੀ ਵੰਡ ਹੁੰਦੀ ਹੈ।
ਹੂੰ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉਹ ਵੰਡ ਕਰਦਾ ਹੈ ਕਿ ਰਾਜਸਥਾਨ ਨੂੰ ਕਿੰਨਾ ਪਾਣੀ ਜਾਣਾ ਹੈ, ਹਰਿਆਣੇ ਨੂੰ ਕਿੰਨਾ ਪਾਣੀ ਜਾਣਾ ਹੈ, ਪੰਜਾਬ ਨੂੰ ਕਿੰਨਾ ਪਾਣੀ ਮਿਲਣਾ ਹੈ।
ਜੀ।
ਮਨਦੀਪ ਜੀ, ਉਹ ਮੁੱਖ ਮੰਤਰੀ ਦੀ ਦਲੀਲ ਸੀ ਕਿ ਹਰਿਆਣਾ ਜਿਹੜਾ ਪਾਣੀ ਹੈ ਆਪਣੇ ਹਿੱਸੇ ਦਾ, ਉਹ ਜਿਹੜਾ ਇੱਕ ਸਾਲ ਦਾ ਉਹਨਾਂ ਨੂੰ ਪਾਣੀ ਮਿਲਣਾ ਸੀ 10 ਮਹੀਨੇ 'ਚ ਪੂਰਾ ਕਰ ਚੁੱਕਿਆ ਹੈ।
ਹੂੰ
ਇਸ ਦੇ ਬਾਵਜੂਦ ਵੀ ਜਦੋਂ ਜਦੋਂ ਮੰਗਦੇ ਨੇ ਕਿ ਸਾਡੇ ਕੋਲੇ ਪੀਣ ਵਾਲਾ ਪਾਣੀ ਨਹੀਂ ਹੈ, ਸਾਨੂੰ ਪਸ਼ੂਆਂ ਲਈ ਪਾਣੀ ਚਾਹੀਦਾ ਹੈ, ਵੀ ਤਾਂ ਵੀ ਅਸੀਂ 4000 ਕਿਊਸਕ ਪਾਣੀ ਉਹਨਾਂ ਨੂੰ ਰੋਜ਼ਾਨਾ ਦੇ ਰਹੇ ਹਾਂ।
ਜੀ।
ਇਸ ਦੇ ਬਾਵਜੂਦ ਫਿਰ ਹੁਣ ਜਦੋਂ ਦੁਬਾਰਾ 8500 ਕਿਊਸਕ ਮੰਗਿਆ ਜਾ ਰਿਹਾ ਵੀ ਗਲਤ ਹੈ। ਤੇ ਇੱਕ ਮੁੱਖ ਮੰਤਰੀ ਨੇ ਇਹ ਗੱਲ ਵੀ ਕਹੀ ਹੈ ਵੀ ਜਿਹੜਾ ਤਰੀਕਾ ਅਪਣਾਇਆ ਗਿਆ, ਉਹ ਕਹਿੰਦੇ ਪਿਆਰ 'ਚ ਭਾਵੇਂ ਪੰਜਾਬੀਆਂ ਦੀ ਜਾਨ ਲੈ ਲਓ ਕੋਈ, ਪਿਆਰ ਨੇ, ਜਾਨ ਨਿਛਾਵਰ ਕਰ ਦਿੰਦੇ ਨੇ ਦੂਜੇ ਲਈ।
ਹੂੰ
ਕਿਹਾ ਵੀ ਉਹਨਾਂ ਨੇ ਵੀ ਜੱਟ ਪਿਆਰ 'ਚ ਤਾਂ ਭੇਲੀ ਵੀ ਦੇ ਦਿੰਦਾ ਪਰ ਅੜੀ ਤੋਂ ਗੰਨਾ ਵੀ ਨਹੀਂ ਪੁੱਟਣ ਦਿੰਦਾ ਆਪਣੇ ਖੇਤ 'ਚ।
ਬਿਲਕੁਲ ਜੀ।
ਤੇ ਵੀ ਜਿਹੜਾ ਤਰੀਕਾ ਅਪਣਾਇਆ ਗਿਆ ਵੀ ਉਹ ਬਿਲਕੁਲ ਗਲਤ ਸੀ, ਇਸ ਢੰਗ ਨਾਲ ਅਸੀਂ ਨਹੀਂ ਪਾਣੀ ਦੇਵਾਂਗੇ। ਹੁਣ ਜਿਹੜੀ ਇਹ ਮੀਟਿੰਗ ਹੋਈ ਸੀ ਆਲ ਪਾਰਟੀ ਮੀਟਿੰਗ, ਇਹਦੇ 'ਚ ਮਨਦੀਪ ਜੀ ਇਹ ਫੈਸਲਾ ਕੀਤਾ ਕਿ ਦੇਖੋ ਇੱਕ ਤਾਂ 5 ਜਿਹੜਾ ਹੈਗਾ ਮਈ ਸੋਮਵਾਰ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਪੰਜਾਬ ਸਰਕਾਰ ਨੇ ਸਿਰਫ ਪਾਣੀਆਂ ਦੇ ਮਾਮਲੇ ਨੂੰ ਲੈ ਕੇ।
ਜੀ।
ਇੱਕ ਦਿਨ ਦਾ ਜਿਹੜਾ ਮਾਮਲਾ, ਉਹਦੇ 'ਚ ਸਾਰੇ ਪਾਰਟੀਆਂ ਵਿਧਾਨ ਸਭਾ 'ਚ ਵੀ ਇਸ ਮਾਮਲੇ ਬਾਰੇ ਵਿਚਾਰ ਵਟਾਂਦਰਾ ਹੋਊਗਾ। ਤੇ ਉਹ ਜਿਹੜਾ ਸੈਸ਼ਨ ਹੈ ਉਹਨੂੰ ਜਿਹੜਾ ਰਾਜਪਾਲ ਪੰਜਾਬ ਨੇ ਮਨਜ਼ੂਰੀ ਦੇਣੀ ਹੁੰਦੀ ਹੈ, ਤੇ ਉਹ ਮਨਜ਼ੂਰੀ ਦੇ ਦਿੱਤੀ ਹੈ ਰਾਜਪਾਲ ਪੰਜਾਬ ਨੇ ਸੈਸ਼ਨ ਜਾਣੀ ਕਿ ਇਜਾਜ਼ਤ ਦੇ ਦਿੱਤੀ। ਰਾਜਪਾਲ ਦੀ ਇਜਾਜ਼ਤ ਤੋਂ ਬਿਨਾਂ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ। ਜੀ ਪਿੱਛੇ ਆਪਾਂ ਨੇ ਦੇਖਿਆ ਪਿਛਲੇ ਰਾਜਪਾਲ ਵੇਲੇ ਇੱਕ ਵਾਰ ਕਾਫੀ ਰੌਲਾ ਪਿਆ ਸੀ ਇਸ ਮਾਮਲੇ ਨੂੰ ਲੈ ਕੇ।
ਬਿਲਕੁਲ ਜੀ।
ਸੋ ਜਿਹੜਾ ਸੈਸ਼ਨ ਹੁਣ ਉਹਦੇ 'ਚ ਵੀ ਜਿਹੜੀ ਚਰਚਾ ਹੋਊਗੀ ਤੇ ਕਿ ਫੈਸਲਾ ਲਿਆ ਗਿਆ ਅੱਜ ਸਰਬ ਪਾਰਟੀ ਮੀਟਿੰਗ 'ਚ ਇਸ ਮਾਮਲੇ ਨੂੰ ਲੈ ਕੇ ਸਾਰੀਆਂ ਧਿਰਾਂ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਪ੍ਰਧਾਨ ਮੰਤਰੀ ਨੂੰ ਮਿਲਿਆ ਜਾਵੇ ਇਸ ਮਾਮਲੇ ਨੂੰ ਲੈ ਕੇ। ਸੋ ਅਜੇ ਉਹ ਕਹਿੰਦੇ ਸਮਾਂ ਲੈਣਾ ਹੈ ਵੀ ਜਿਹੜਾ ਸੈਸ਼ਨ ਹੈ ਇਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ, ਸਮਾਂ ਲੈਣ ਲਈ ਵੀ ਕਿ ਫੈਸਲਾ ਹੋਵੇ ਜਲਦੀ ਪ੍ਰਧਾਨ ਮੰਤਰੀ ਨੂੰ ਮਿਲਾਂਗੇ।
ਜੀ।
ਪਰ ਇੱਕ ਇਹ ਫੈਸਲਾ ਸਾਰਿਆਂ ਨੇ ਸਰਬਸੰਮਤੀ ਨਾਲ ਕੀਤਾ ਕਿ ਪਾਣੀ ਪੰਜਾਬ ਦੀ ਜਾਨ ਹੈ ਤੇ ਨਾ ਹੀ ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਦਾ ਫਾਲਤੂ ਹੈ। ਇਸ ਕਰਕੇ ਅਸੀਂ ਬਿਲਕੁਲ ਵੀ ਪਾਣੀ ਜਿਹੜਾ ਹੈਗਾ ਹਰਿਆਣੇ ਨੂੰ ਨਹੀਂ ਦਿਆਂਗੇ, ਨਾ ਪਾਣੀ ਪੰਜਾਬ ਕੋਲੇ ਵਾਧੂ ਹੈਗਾ, ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈ ਚੁੱਕਾ ਹੈ, ਹੋਰ ਵਾਧੂ ਪਾਣੀ ਬਿਲਕੁਲ ਨਹੀਂ ਦੇਵਾਂਗੇ। ਤੇ ਪੰਜਾਬ ਸਰਕਾਰ ਇਸ ਮਾਮਲੇ ਬਾਰੇ ਜੋ ਵੀ ਸਟੈਂਡ ਲਊਗੀ, ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਸੀਂ ਸਰਕਾਰ ਦੇ ਬਿਨਾਂ ਕਿਸੇ ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ ਅਸੀਂ ਸਰਕਾਰ ਦੇ ਨਾਲ ਆ।
ਜੀ।
ਸੋ ਜੇ ਮੈਂ ਕਹਿ ਸਕਦਾ ਕਿ bhagwant mann ਨੇ ਜਿਵੇਂ ਕੱਲ੍ਹ ਉਹ ਭਾਖੜਾ ਡੈਮ 'ਚ ਵੀ ਗਏ, ਇੱਕ ਵਾਰੀ ਲੱਗਦਾ ਸੀ ਕਿ ਜਿਹੜਾ ਪਾਣੀ ਛੱਡਿਆ ਜਾਊਗਾ, ਕਿਉਂਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਨੇ ਫੈਸਲਾ ਕਰ ਲਿਆ ਸੀ ਪਰਸੋਂ, ਕਿਉਂਕਿ ਵੋਟਾਂ ਵੱਧ ਸੀ, ਵੋਟਾਂ ਪਾ ਕੇ ਕਿ ਦੇ ਦਿਓ ਜੀ ਪਾਣੀ। ਪਰ ਜਿਵੇਂ ਕੱਲ੍ਹ ਰਾਖੀ ਕੀਤੀ ਪੰਜਾਬ ਸਰਕਾਰ ਨੇ ਪਾਣੀ ਦੀ, ਭਾਵੇਂ ਉਹਨਾਂ ਦੇ ਅਧਿਕਾਰੀ ਜਿਹੜੇ ਉੱਥੇ ਕੋਈ ਐਕਸ਼ਨ ਸੀ, ਭਾਵੇਂ ਹੋਰ ਅਧਿਕਾਰੀ ਕੁਝ ਅਧਿਕਾਰੀ ਬਦਲੇ ਵੀ ਨਾਲ ਦੀ ਨਾਲ ਪਾਣੀ ਛਡਾਉਣ ਲਈ, ਕਿਉਂਕਿ ਜਿਹੜਾ ਅੜਦਾ ਸੀ ਉਹਨੂੰ ਬਦਲ ਲੈਂਦੇ ਸੀ, ਅਧਿਕਾਰੀਆਂ ਦੇ ਤਬਾਦਲੇ ਵੀ ਕੀਤੇ।
ਜੀ।
ਪਰ ਇਸ ਦੇ ਬਾਵਜੂਦ ਜਿਵੇਂ ਪੰਜਾਬ ਸਰਕਾਰ ਕੱਲ੍ਹ ਇੱਕ ਕਿਸਮ ਦਾ ਕਿ ਡੇਰੇ ਲਾ ਕੇ ਬੈਠ ਗਈ, ਜਿੱਥੇ ਪੰਜਾਬ 'ਚ ਵੀ ਪੰਜਾਬ ਸਰਕਾਰ ਨੇ ਹਰ ਥਾਂ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ, ਉੱਥੇ ਨਾਲ ਦੀ ਨਾਲ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਨੰਗਲ ਡੈਮ 'ਚ ਵੀ ਗਏ। ਇਸ ਤੋਂ ਪਹਿਲਾਂ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ, ਉਹ ਕਹਿੰਦੇ ਉਹਨਾਂ ਨੇ ਚਾਬੀਆਂ ਲੈ ਲਈਆਂ ਜਿਹੜੇ ਚੱਕੇ ਜਾਣੇ ਸੀ, ਜਿਹੜੇ ਚੁੱਕਦੇ ਨੇ ਆਪਾਂ ਫੱਟੇ ਚੱਕ ਕੇ ਜਦੋਂ ਪਾਣੀ ਛੱਡਿਆ ਜਾਂਦਾ। ਤੇ ਫਿਰ ਜਿਹੜੇ ਉੱਥੇ ਅਧਿਕਾਰੀ ਪੰਜਾਬ ਦੇ ਨੇ ਉਹਨਾਂ ਨੂੰ ਥੋੜ੍ਹਾ ਹੌਸਲਾ ਵੀ ਮਿਲਿਆ, ਇਸ ਕਰਕੇ ਉਹਨਾਂ ਨੇ ਮੰਨਣ ਤੋਂ ਇਨਕਾਰ ਕਰਦੇ ਅਧਿਕਾਰੀਆਂ ਦੇ ਫੈਸਲੇ।
ਜੀ।
ਇਸੇ ਕਰਕੇ ਅੱਜ ਕਾਫੀ ਤਲਖੀ 'ਚ ਹੈ ਜਿਹੜਾ ਕੇਂਦਰ ਹੈ ਵੀ ਕਿਉਂ ਨਹੀਂ ਇਵੇਂ ਕੀਤਾ ਗਿਆ, ਜਾਣੀ ਕਿ ਵੀ ਅਸੀਂ ਪੰਜਾਬ ਦੀ ਧੌਣ ਤੇ ਗੋਡਾ ਰੱਖ ਕੇ ਜਿਹੜਾ ਫੈਸਲਾ ਕਰਨ ਲੱਗੇ ਸੀ, ਪੰਜਾਬ ਨੇ ਉਹਨੂੰ ਹਾਲੇ ਤੱਕ ਲਾਗੂ ਨਹੀਂ ਹੋਣ ਦਿੱਤਾ। ਇਸੇ ਕਰਕੇ ਹੁਣ ਦੇਖੋ ਅੱਜ ਉਸ ਮੀਟਿੰਗ 'ਚੋਂ ਕੀ ਕਹਿੰਦੇ ਨੇ, ਜਿਵੇਂ ਜਿਸ ਢੰਗ ਨਾਲ ਤਲਬ ਕੀਤੇ ਨੇ, ਬੜੀ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਸੀ। ਹਾਲਾਂਕਿ ਜੇ ਪਾਣੀ ਫਾਲਤੂ ਹੁੰਦਾ ਤਾਂ ਪੰਜਾਬ ਤੋਂ ਕਿਸੇ ਪਿਆਰ ਨਾਲ ਵੀ ਮੰਗਿਆ ਜਾ ਸਕਦਾ ਸੀ। ਜਿਹੜਾ ਤਰੀਕਾ ਅਪਣਾਇਆ ਬਿਲਕੁਲ ਗਲਤ ਹੈ, ਨੰਬਰ 1 ਤਾਂ ਮਨਦੀਪ ਜੀ। ਤੇ ਜਿਵੇਂ ਕੱਲ੍ਹ ਰਾਖੀ ਕੀਤੀ ਜ਼ਮੀਨੀ ਪੱਧਰ ਤੇ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਨੇ, ਤੇ ਅੱਜ ਜਿਵੇਂ ਪਹਿਲ ਕਦਮੀ ਕਰਕੇ ਤੁਰੰਤ ਸਰਬ ਪਾਰਟੀ ਮੀਟਿੰਗ ਬੁਲਾ ਕੇ ਇਹ ਜਿਹੜੇ ਫੈਸਲੇ ਕਰਵਾਏ ਨੇ, ਸਾਰੀਆਂ ਧਿਰਾਂ ਨੇ ਸਰਕਾਰ ਦੇ ਨਾਲ ਖੜਨ ਦੀ ਜਿਹੜੀ ਸਹਿਮਤੀ ਦਿੱਤੀ ਹੈ, ਮੈਂ ਸਮਝਦਾ ਕਿ ਇਹ ਪੰਜਾਬ ਦੇ ਜਿਹੜਾ ਪੰਜਾਬ ਸਰਕਾਰ ਹੈ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹਨਾਂ ਦੀ ਰਣਨੀਤਿਕ ਤੌਰ ਤੇ ਇਹ ਜਿੱਤ ਹੋਈ ਹੈ।
ਬਿਲਕੁਲ ਜੀ।
ਤੇ ਇਹਦੇ ਨਾਲ ਲਾਜ਼ਮੀ ਹਰਿਆਣੇ ਤੇ ਵੀ ਦਬਾਅ ਵਧੇਗਾ ਤੇ ਨਾਲ ਦੀ ਨਾਲ ਇੱਕ ਸੁਨੇਹਾ ਕੇਂਦਰ ਨੂੰ ਵੀ ਜਾਏਗਾ ਕਿ ਭਾਈ ਪੰਜਾਬ ਇਸ ਮਾਮਲੇ ਪ੍ਰਤੀ ਇਕਜੁੱਟ ਹੈ। ਇੱਥੋਂ ਤੱਕ ਕਿ ਉਹਨਾਂ ਦੇ ਆਪਣੀ ਭਾਰਤੀ ਜਨਤਾ ਪਾਰਟੀ ਵੀ ਇਸ ਮਾਮਲੇ ਪ੍ਰਤੀ ਪੰਜਾਬ ਦੇ ਸਰਕਾਰ ਦੇ ਨਾਲ ਖੜੀ ਹੈ, ਕਿਉਂਕਿ ਪੰਜਾਬ 'ਚ ਫਾਲਤੂ ਪਾਣੀ ਹੈ ਹੀ ਨਹੀਂ।
ਬਿਲਕੁਲ ਜੀ।
ਮਨਦੀਪ ਜੀ, ਬੇਸਿਕਲੀ ਤਾਂ ਧੱਕੇ ਥਾਂ ਥਾਂ ਹੋਏ ਨੇ ਪੰਜਾਬ ਨਾਲ, ਪਾਣੀਆਂ ਨੂੰ ਲੈ ਕੇ ਵੀ, ਬੋਲੀ ਦੇ ਆਧਾਰ ਤੇ ਵੀ, ਤੇ ਹੋਰ ਬਹੁਤ ਸਾਰੇ। ਚੰਡੀਗੜ੍ਹ ਹਾਲੇ ਤੱਕ ਨਹੀਂ ਸਾਨੂੰ ਦਿੱਤਾ, ਸਾਡੇ ਕਿੰਨੇ ਪੰਜਾਬੀ ਬੋਲਦੇ ਇਲਾਕੇ ਮਸੀਂ, ਬਾਕੀ ਸਾਰੇ ਜਿਹੜੇ ਸਟੇਟ ਸੀ ਬੋਲੀ ਦੇ ਆਧਾਰ ਤੇ ਵੰਡੇ ਗਏ, ਪਰ ਪੰਜਾਬ ਨੂੰ ਪੰਜਾਬੀ ਸੂਬਾ ਹਾਸਲ ਕਰਨ ਲਈ, ਪੰਜਾਬ ਹਾਸਲ ਕਰਨ ਲਈ ਪੰਜਾਬੀ ਸੂਬਾ ਮੋਰਚਾ ਲਾਉਣਾ ਪਿਆ ਸੀ।
ਬਿਲਕੁਲ ਜੀ।
ਤੇ ਇਸੇ ਤਰ੍ਹਾਂ ਜਿਹੜੇ ਹੁਣ ਦਰਿਆ ਲੰਘਦੇ ਪੰਜਾਬ 'ਚ ਨੇ, ਤੇ ਜਿਹੜਾ ਰਿਪੇਰੀਅਨ ਐਕਟ ਹੈ ਉਹ ਕਹਿੰਦਾ ਵੀ ਉਦੋਂ ਉਸ ਰਾਜ ਦਾ ਹੱਕ ਹੈ ਜਿੱਥੋਂ ਲੰਘਦੇ ਨੇ ਪਰ ਜਦੋਂ ਹੜ੍ਹ ਆਉਂਦੇ ਨੇ ਉਦੋਂ ਫਿਰ ਕਹਿੰਦੇ ਨਹੀਂ ਬਿਲਕੁਲ ਪਾਣੀ ਬੰਦ ਕਰ ਦਿਓ ਜੀ, ਸਾਨੂੰ ਨਹੀਂ ਚਾਹੀਦਾ।
ਜੀ।
ਹੜ੍ਹਾਂ ਦੀ ਮਾਰ ਝੱਲਦੇ ਨੇ ਤਾਂ ਪੰਜਾਬ ਦੇ ਲੋਕ ਝੱਲਦੇ ਨੇ, ਤੇ ਕੋਈ ਹੋਰ ਜੇ ਪਾਣੀ ਨਹੀਂ ਆਉਂਦਾ ਤਾਂ ਵੀ ਉਹ ਆਪਣੇ ਹਿੱਸੇ ਦਾ ਲੈ ਜਾਂਦੇ ਨੇ। ਜਦੋਂ ਘਾਟ ਪੈਂਦੀ ਹੈ ਪਾਣੀ ਦੀ, ਪੰਜਾਬ ਦੀਆਂ ਨਹਿਰਾਂ ਫੇਰ ਸੁੱਕੀਆਂ ਰਹਿ ਜਾਂਦੀਆਂ ਨੇ।
ਬਿਲਕੁਲ ਜੀ।
ਕਿੰਨੀ ਜਾਨ ਮਾਲ ਦੀ ਹਰ ਸਾਲ ਲਗਭਗ ਤਕਰੀਬਨ ਤਕਰੀਬਨ ਕੋਈ ਸਾਲ ਸੁੱਕਾ ਜਾਂਦਾ ਹੈ ਤੇ ਸਾਡੇ ਦਰਿਆ ਜਿਹੜੇ ਉਛਲਦੇ ਨੇ। ਹੜ੍ਹ ਜਦੋਂ ਪਾਣੀ ਛੱਡਿਆ ਜਾਂਦਾ, ਰੋਪੜ ਵਾਲਾ ਖੇਤਰ ਜਾ ਕੇ ਉਹਨਾਂ ਨੂੰ ਪੁੱਛੋ ਕਿ ਕਿਸ ਭਾਅ ਬੀਤਦੀ ਹੈ, ਉਹਨਾਂ ਦੀਆਂ ਲਗਾਈਆਂ ਹੋਈਆਂ ਫਸਲਾਂ ਜਿਹੜੀਆਂ ਹੈਗੀਆਂ ਸਾਰੀਆਂ ਨੁਕਸਾਨੀਆਂ ਜਾਂਦੀਆਂ ਨੇ, ਕਿਸੇ ਦੇ ਮਕਾਨ 'ਚ ਪਾਣੀ ਵੜ ਜਾਂਦਾ ਹੈ, ਕਿਸੇ ਦੇ ਡੰਗਰ ਪਸ਼ੂ ਰੁੜ ਜਾਂਦੇ ਨੇ ਪਾਣੀ 'ਚ, ਕੋਈ ਕਿਸੇ ਦੀ ਜਾਨ ਵੀ ਚਲੀ ਜਾਂਦੀ ਹੈ। ਇਹ ਸਾਰਾ ਕੁਝ ਤਾਂ ਝੱਲਣ ਨੂੰ ਕਹਿੰਦੇ ਪੰਜਾਬ ਹੈ, ਝੱਲੀ ਜਾਓ ਜੀ ਤੁਸੀਂ। ਉਦੋਂ ਜੇ ਪੁੱਛਦੇ ਵੀ ਨੇ ਅਧਿਕਾਰੀ ਕਿ ਪਾਣੀ ਛਡਾ ਲਓ ਜੀ ਤੁਹਾਡਾ ਖਾਲੀ ਨਹਿਰਾਂ ਭਾਵੇਂ ਰਹਿ ਜਾਣ, ਕਹਿੰਦੇ ਨਹੀਂ ਜੀ ਸਾਨੂੰ ਨਹੀਂ ਲੋੜ ਹੁਣ ਪਾਣੀ ਦੀ।
ਜੀ।
ਤੇ ਹੁਣ ਜਦੋਂ ਪੰਜਾਬ ਨੂੰ ਲੋੜ ਹੈ, ਦੇਖੋ ਪੰਜਾਬ ਦੇ 80 ਬਲਾਕ ਦੀਪ ਜੀ, 153 ਬਲਾਕ ਨੇ ਪੰਜਾਬ ਦੇ, ਤੇ 80 ਬਲਾਕਾਂ 'ਚ ਜਿਹੜਾ ਹੈਗਾ ਪਾਣੀ ਵੀ ਇੰਨਾ ਥੱਲੇ ਚਲਿਆ ਗਿਆ ਕਿ ਡਾਰਕ ਜ਼ੋਨ ਐਲਾਨਿਆ ਹੋਇਆ ਉਹਨਾਂ ਨੂੰ।
ਜੀ।
20-25 ਜਿਹੜੇ ਬਲਾਕ ਉਹ ਤਾਂ ਇਹੋ ਜਿਹੇ ਨੇ ਕਿ ਬਹੁਤ ਜ਼ਿਆਦਾ ਡਾਰਕ ਜ਼ੋਨ ਨੇ, ਉੱਥੇ ਤਾਂ ਪਾਣੀ ਬਿਲਕੁਲ ਹੀ ਨਹੀਂ, ਪੀਣ ਵਾਲਾ ਪਾਣੀ ਦਾ ਵੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਵੀ ਪਾਣੀ ਉਹ ਵੀ ਨਹੀਂ ਰਹੇਗਾ।
ਉਹ ਪੰਜਾਬ ਨੇ ਸਾਰਾ ਆਪਣਾ ਪਾਣੀ ਮੁਕਾ ਲਿਆ ਤੇ ਸਾਰੇ ਨਹਿਰਾਂ ਪੰਜਾਬ 'ਚੋਂ ਜਾਂਦੀਆਂ ਨੇ।
ਜੀ।
ਤੇ ਇਹ ਧੱਕਾ ਹੀ ਸੀ ਨਾ ਪੰਜਾਬ ਦਾ ਵੀ ਧੱਕੇ ਤੋਂ ਫਿਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਜਿਹੜਾ ਸਥਾਈ ਮੈਂਬਰ ਹੁੰਦਾ ਸੀ ਪੰਜਾਬ, ਉਹ ਮੈਂਬਰ ਹੀ ਵੀ ਖਤਮ ਕਰਤੀ।
ਬਿਲਕੁਲ ਜੀ।
ਤਰ੍ਹਾਂ ਤਰ੍ਹਾਂ ਨਾਲ ਹਮੇਸ਼ਾ ਪੰਜਾਬ ਨਾਲ ਵਿਤਕਰੇ ਕਰਦੀ ਹੈ ਕੇਂਦਰ ਸਰਕਾਰ, ਭਾਵੇਂ ਕੋਈ ਹੋਵੇ। ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਵੇਂ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਹਰੇਕ ਸਰਕਾਰ ਪੰਜਾਬ ਨਾਲ ਵਿਤਕਰਾ ਕਰਦੀ ਹੈ। ਪੰਜਾਬੀ ਹਮੇਸ਼ਾ ਉਹਨਾਂ ਵਿਤਕਰਿਆਂ ਖਿਲਾਫ ਮੋਰਚੇ ਲਾਉਂਦੇ ਨੇ, ਕਦੇ ਧਰਮ ਯੁੱਧ ਮੋਰਚਾ, ਕਦੇ ਜਿਹੜਾ ਪੰਜਾਬੀ ਬੋਲਦੇ ਇਲਾਕਿਆਂ ਦਾ ਮੋਰਚਾ, ਪਾਣੀ ਦਾ ਕਪੂਰੀ ਲਾਇਆ ਸੀ ਜਦੋਂ ਨਹਿਰ ਸਤਲੁਜ ਯਮੁਨਾ ਲਿੰਕ ਨਹਿਰ ਜਿਹੜੀ ਬਣਨ ਲੱਗੀ ਸੀ, ਅੱਜ ਵੀ ਉਹ ਨਹਿਰ ਇਵੇਂ ਪਈ ਹੈ। ਸੋ ਇਹ ਬਹੁਤ ਧੱਕੇ ਜਿਹੜੇ ਹੈਗੇ ਨੇ ਕਰ ਰਹੇ ਨੇ ਤੇ ਜਿਹੜਾ ਪੰਜਾਬ ਦੀ ਸਰਕਾਰ ਨੇ ਦੇਖੋ ਜਿਹੜਾ ਸਟੈਂਡ ਲਿਆ ਇਹ ਬਹੁਤ ਉਹਦੀ ਸਰਾਹਨਾ ਕਰਨੀ ਬਣਦੀ ਹੈ।
ਬਿਲਕੁਲ
ਤੇ ਜਿਹੜਾ ਇਹ ਸਟੈਂਡ ਲਿਆ ਹੈ ਪੰਜਾਬ ਦੀ ਸਰਕਾਰ ਨੇ, ਹੁਣ ਮੈਨੂੰ ਲੱਗਦਾ ਕਿ ਉਹਨਾਂ ਨੂੰ ਡਟ ਕੇ ਇਸ 'ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਜਿਹੜਾ ਪਹਿਲਾਂ ਵੀ ਕਹਿੰਦੇ 2-3 ਸਾਲਾਂ ਤੋਂ ਪਾਣੀ ਜਾਂਦਾ ਰਿਹਾ ਫਾਲਤੂ, ਕਿਉਂ ਗਿਆ? ਕਿਤੇ ਕੁਤਾਹੀ ਜੇ ਹੋਈ ਹੈ ਕਿਸੇ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਕੀਤੀ ਹੈ ਤਾਂ ਉਹਦੀ ਵੀ ਜਵਾਬ ਤਲਬੀ ਕਰਨੀ ਬਣਦੀ ਹੈ। ਪਰ ਹੁਣ ਜਿਹੜਾ ਤਾਜ਼ਾ ਸਟੈਂਡ ਪੰਜਾਬ ਸਰਕਾਰ ਨੇ ਲਿਆ, ਹਾਲਾਂਕਿ ਉਹ ਕਹਿ ਰਹੇ ਨੇ ਕਿ ਅਸੀਂ ਹਿਊਮਨ ਗਰਾਊਂਡ 'ਤੇ, ਹਾਲਾਂਕਿ ਪੀਣ ਲਈ ਆਬਾਦੀ ਦੇ ਅਕੋਰਡਿੰਗ ਕਹਿੰਦੇ ਉਹਨਾਂ ਨੂੰ 1700 ਕਿਊਸਕ ਪਾਣੀ ਚਾਹੀਦਾ ਹਰਿਆਣੇ ਨੂੰ, ਇਸ ਦੇ ਬਾਵਜੂਦ ਅਸੀਂ ਕਿਉਂ ਵੀ ਉਹ ਪਸ਼ੂਆਂ ਲਈ ਵੀ ਮੰਗਦੇ ਨੇ ਤੇ 250 ਕਿਊਸਕ ਦਿੱਲੀ ਦਾ ਵੀ ਹੈਗਾ ਉਹਦੇ 'ਚ, ਇਸ ਦੇ ਬਾਵਜੂਦ ਅਸੀਂ ਉਹਨਾਂ ਨੂੰ 4000 ਕਿਊਸਕ ਪਾਣੀ ਦੇ ਰਹੇ ਹਾਂ ਹੁਣ ਵੀ ਰੋਜ਼ਾਨਾ।
ਜੀ।
ਇਸ ਕਰਕੇ ਜਿਹੜਾ ਇਹ ਤਾਜ਼ਾ ਸਟੈਂਡ ਹੈ ਬਹੁਤ ਪੰਜਾਬ ਸਰਕਾਰ ਦਾ ਸਰਾਹਨਾਯੋਗ ਹੈ ਤੇ ਜਿਹੜੀ ਕੇਂਦਰ ਸਰਕਾਰ ਹੈ ਉਹਨੂੰ ਸਮਝ ਜਾਣਾ ਚਾਹੀਦਾ ਹੈ ਕਿ ਪੰਜਾਬੀ ਬਹੁਤੀ ਦੇਰ ਵਿਤਕਰੇ ਨਹੀਂ ਸਹਿਣਗੇ। ਤੁਸੀਂ ਲਗਾਤਾਰ ਕਦੇ ਕਿਸਾਨਾਂ ਨਾਲ ਵਿਤਕਰਾ ਕਰਦੇ ਹੋ, ਕਦੇ ਕਿਸੇ ਹੋਰ ਢੰਗ ਨਾਲ ਘੱਟ ਗਿਣਤੀਆਂ ਨਾਲ ਤੁਸੀਂ ਵਿਤਕਰਾ ਕਰਦੇ ਹੋ, ਪਰ ਅਜਿਹੇ ਵਿਤਕਰੇ ਕੇਂਦਰ ਨੂੰ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ। ਹੁਣ ਕੇਂਦਰ, ਕਿਉਂਕਿ ਹਰਿਆਣੇ 'ਚ ਉਹਨਾਂ ਦੀ ਆਪਣੀ ਸਰਕਾਰ ਹੈ, ਇਸ ਕਰਕੇ ਉਹ ਲਗਾਤਾਰ ਦਬਾਅ ਬਣਾ ਰਹੇ ਨੇ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਨੇ ਕਿ ਛੱਡੋ ਜੀ ਪਾਣੀ।
ਜੀ।
ਪਰ ਕੇਂਦਰ ਜਿਹੜੀ ਦੇਖੋ, ਕੇਂਦਰ ਜਿਹੜਾ ਹੈਗਾ ਇੱਕ ਕਿਸਮ ਦਾ ਬਾਪ ਹੈ ਉਹ ਸਾਰੇ ਸਟੇਟਾਂ ਦਾ, ਤੇ ਜਿਹੜਾ ਪਿਓ ਹੁੰਦਾ ਉਹਨੂੰ ਸਾਰ ਕਿਤੇ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਪੰਜਾਬ ਨਾਲ ਤਾਂ ਪਹਿਲਾਂ ਹੀ ਤੁਸੀਂ ਉਹਨਾਂ ਦੇ ਕਿੰਨੇ ਫੰਡ ਰੋਕੀ ਬੈਠੇ ਹੋ, ਭਾਵੇਂ ਸਿਹਤ ਵਾਲੇ ਫੰਡ ਨੇ, ਭਾਵੇਂ RDF fund ਹੈ, ਕਿੰਨੇ ਫੰਡ ਪਹਿਲਾਂ ਨਹੀਂ ਤੁਸੀਂ ਦੇ ਰਹੇ, ਕੋਰਟਾਂ 'ਚ ਮੁਕੱਦਮੇ ਚੱਲ ਰਹੇ ਨੇ, ਤੇ ਹੁਣ ਤੁਸੀਂ ਪਾਣੀ ਨਾਲ ਵੀ ਧੱਕਾ ਕਰ ਰਹੇ ਹੋ।
ਜੀ।
ਮੈਨੂੰ ਲੱਗਦਾ ਹੈ ਕਿ ਕੇਂਦਰ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਜਿਸ ਢੰਗ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੇ ਲੋਕ ਇਸ ਢੰਗ ਨੂੰ ਸਵੀਕਾਰ ਨਹੀਂ ਕਰਨਗੇ। ਪੰਜਾਬ ਕਿਉਂਕਿ ਬਾਰਡਰ ਏਰੀਆ ਹੈ, ਜਿਹੜਾ ਸਰਹੱਦੀ ਸੂਬਾ ਹੈ, ਇੱਥੇ ਅਮਨ ਬਹੁਤ ਜ਼ਰੂਰੀ ਹੈ। ਖਾਸ ਕਰਕੇ ਤਾਜ਼ਾ ਸਥਿਤੀ 'ਚ ਜਦੋਂ ਦੇਸ਼ ਦੇ ਉੱਤੇ ਭਾਰਤ ਤੇ ਪਾਕਿਸਤਾਨ ਤੇ ਜੰਗ ਲੱਗਣ ਦਾ ਖਤਰਾ ਮੰਡਰਾ ਰਿਹਾ ਹੈ, ਜਦੋਂ ਕਿੰਨੇ ਆਪਣੇ ਜਿਹੜੇ ਸੈਲਾਨੀ ਨੇ 26 ਉਹਨਾਂ ਨੂੰ ਨਿਰਦੋਸ਼ੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਅਜਿਹੀ ਸਥਿਤੀ 'ਚ ਤਾਂ ਪੰਜਾਬ 'ਚ ਅਮਨ ਬਹੁਤ ਜ਼ਰੂਰੀ ਹੈ ਤੇ ਪੰਜਾਬੀਆਂ ਦੀ ਬਹੁਤ ਵੱਡੀ ਲੋੜ ਹੈ ਜਿਹੜੀ ਕੇਂਦਰ ਦੀ ਸਰਕਾਰ ਹੈ, ਤੇ ਉਹਨਾਂ ਨੂੰ ਬਿਲਕੁਲ ਕਿਸੇ ਕਿਸਮ ਦਾ ਦਬਾਅ ਨਹੀਂ ਬਣਾਉਣਾ ਚਾਹੀਦਾ।
ਬਿਲਕੁਲ ਜੀ। ਜੀ।
21 ਮਈ ਤੋਂ ਬਾਅਦ ਜਦੋਂ ਉਹਨਾਂ ਦਾ ਸਾਲ ਪੂਰਾ ਹੋ ਜਾਏਗਾ, ਆਪਣਾ ਪਾਣੀ ਪੂਰਾ ਲੈ ਲੈਣ ਜਿਹੜਾ ਬਣਦਾ। ਤੇ ਹੁਣ ਤਾਂ ਵੈਸੇ ਵੀ ਕਹਿੰਦੇ ਪਾਣੀ ਦਾ ਪੱਧਰ ਜਿਹੜਾ ਨੰਗਲ ਡੈਮ ਹੈ ਉੱਥੇ ਪਾਣੀ ਦਾ ਪੱਧਰ ਬਹੁਤ ਥੱਲੇ ਆਇਆ ਹੋਇਆ ਕਿਉਂਕਿ ਮੀਂਹ ਬਹੁਤ ਘੱਟ ਪੈ ਰਹੇ ਨੇ ਇਸ ਵਾਰ।
ਬਿਲਕੁਲ ਜੀ।
ਇਸ ਕਰਕੇ ਪੰਜਾਬ ਸਰਕਾਰ ਦਾ ਜਿਹੜਾ ਸਟੈਂਡ ਹੈ ਤੇ ਜਿਸ ਢੰਗ ਨਾਲ ਪੰਜਾਬ ਸਰਕਾਰ ਇਸ ਸਾਰੇ ਕੇਸ ਨੂੰ ਚੁੱਕ ਰਹੀ ਹੈ, ਵਿਧਾਨ ਸਭਾ 'ਚ ਵੀ ਚਰਚਾ ਕਰੇਗੀ, ਲੱਗਦਾ ਹੈ ਕਿ ਪੰਜਾਬ ਸਰਕਾਰ ਬਿਲਕੁਲ ਸਹੀ ਢੰਗ ਤੇ ਚੱਲ ਰਹੀ ਹੈ, ਸਾਰੀਆਂ ਵਿਰੋਧੀ ਪਾਰਟੀਆਂ ਉਹਦੇ ਨਾਲ ਨੇ। ਤੇ ਹਰਿਆਣਾ ਮੁੱਖ ਮੰਤਰੀ ਭਾਵੇਂ ਉਹਨਾਂ ਦਾ ਬਿਆਨ ਕੱਲ੍ਹ ਬਹੁਤ ਨਰਮ ਸੁਰ ਵਾਲਾ ਸੀ, ਜਿਹੜੇ ਨਾਇਬ ਸਿੰਘ ਸੈਣੀ ਸੀ ਉਹਨਾਂ ਨੇ ਇੱਕ ਕਿਸਮ ਦੇ ਤਰਲੇ ਕੀਤੇ ਸੀ, ਪਰ ਜੇ ਇਹੀ ਤਰਲੇ ਜਿਹੜੇ ਮੁੱਖ ਮੰਤਰੀ ਸਾਹਿਬ ਕਰ ਰਹੇ ਸੀ ਕਿਤੇ ਇਹੀ ਅਜਿਹੇ ਤਰਲੇ ਉਹ ਕੇਂਦਰ ਸਰਕਾਰ ਰਾਹੀਂ ਹੀ ਪੰਜਾਬ ਨੂੰ ਕੋਈ ਨਿਮਰਤਾ ਸਹਿਤ ਬੇਨਤੀ ਕਰਵਾ ਦਿੰਦੇ, ਹੋ ਸਕਦਾ 500-700 ਕਿਊਸਕ ਪੰਜਾਬ ਵਾਲੇ ਹੋਰ ਪਾਣੀ ਛੱਡ ਵੀ ਦਿੰਦੇ ਨਾ ਹੋਣ ਦੇ ਬਾਵਜੂਦ ਵੀ।
ਬਿਲਕੁਲ।
ਪਰ ਜਿਹੜਾ ਤਰੀਕਾ ਅਪਣਾਇਆ ਗਿਆ ਕਿ ਨਹੀਂ ਜੀ ਅਸੀਂ ਤਾਂ ਡੰਡੇ ਦੇ ਜ਼ੋਰ ਨਾਲ ਛਡਵਾਉਣਾ ਹੈ, ਅਸੀਂ ਤਾਂ ਹਿੱਕ ਤੇ ਧੌਣ ਤੇ ਗੋਡਾ ਰੱਖ ਕੇ ਛਡਵਾਉਣਾ ਹੈ, ਅਸੀਂ ਤਾਂ ਛਡਵਾਉਣਾ ਹੀ ਛਡਵਾਉਣਾ ਹੈ, ਅਸੀਂ 4 ਵੋਟਾਂ 3 ਵੋਟਾਂ ਇੱਕ ਪਾਸੇ ਨੇ ਸਾਡੀਆਂ, ਤੁਹਾਡੀ ਤਾਂ ਵੋਟ ਇੱਕ ਰਹਿ ਗਈ, ਤੁਹਾਡੇ ਨਾਲ ਤਾਂ ਹਿਮਾਚਲ ਵੀ ਨਹੀਂ ਖੜ ਰਿਹਾ, ਹਿਮਾਚਲ ਵੀ ਨਿਰਪੱਖ ਰਹਿ ਗਿਆ ਉਸ ਮੀਟਿੰਗ ਜਦੋਂ ਫੈਸਲਾ ਕੀਤਾ ਸੀ 8500 ਕਿਊਸਕ ਪਾਣੀ ਦੇਣ ਦਾ।
ਹੂੰ ਜੀ। ਹੂੰ
ਸੋ ਅਜਿਹੇ ਜਿਹੜੇ ਵਰਤਾਰੇ ਨੇ ਬਿਲਕੁਲ ਨਿੰਦਣਯੋਗ ਨੇ ਤੇ ਪੰਜਾਬ ਸਰਕਾਰ ਦੇ ਹੱਕ 'ਚ ਸਾਰੀਆਂ ਵਿਰੋਧੀ ਪਾਰਟੀਆਂ ਦਾ ਇਕਜੁੱਟ ਹੋ ਕੇ ਸਰਕਾਰ ਦੀ ਪਿੱਠ ਤੇ ਖੜਨਾ ਤੇ ਪੰਜਾਬੀਆਂ ਦਾ ਇੱਕ ਕਿਸਮ ਦਾ ਸੁਨੇਹਾ ਜਿਹੜਾ ਹੈਗਾ ਕੇਂਦਰ ਨੂੰ ਸਮਝਣਾ ਚਾਹੀਦਾ ਤੇ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਦਬਾਅ ਨਹੀਂ ਬਣਾਉਣਾ ਚਾਹੀਦਾ ਪੰਜਾਬ ਸਰਕਾਰ।
ਬਿਲਕੁਲ ਜੀ, ਬਿਲਕੁਲ। ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਚਰਚਾ।
ਬਹੁਤ ਬਹੁਤ ਧੰਨਵਾਦ ਮਨਦੀਪ।
ਧੰਨਵਾਦ।